ਹਾਂ, ਮਤਲਬ ਤੁਸੀਂ ਸਕੀਮੀ ਸੀ ਅਸਲ 'ਚ ਨਾ, ਦੂਰ ਦੂਰ ਰਹਿੰਦਾ ਸੀ, ਬਚ ਕੇ ਰਹਿੰਦਾ ਸੀ।
ਹਾਂ ਹਾਂ, ਬਚ ਕੇ ਰਹਿੰਦੇ ਤੇ।
ਠੀਕ। ਅੱਛਾ, ਜਦੋਂ ਬੇਬੇ ਆਈ ਇੱਥੇ ਘਰੇ, ਤੁਸੀਂ ਵਿਆਹ ਕੇ ਲਿਆਏ ਹੋ, ਤੇਰੇ ਤੋਂ ਕਿੰਨਾ ਕੁ ਚਿਰ ਸੰਗਦੀ ਰਹੀ ਸੀ?
ਹੂੰ ਹੂੰ
ਸੱਚ ਦੱਸਿਓ।
ਜਦ ਤੱਕ ਥੋੜ੍ਹਾ ਚਿਰ ਸੰਗਤ ਤਾਂ ਹੁੰਦੇ ਨਹੀਂ, ਪਹਿਲਾਂ ਪਹਿਲਾਂ ਤਾਂ ਜਾਣੀ ਘੁੰਡ ਕੱਢ ਕੱਢਣਾ ਦੂਰੋਂ ਜਦ ਉਹ ਹੁੰਦਾ ਸੀ।
ਹਾਂ ਹਾਂ, ਬੇਬੇ ਘੁੰਡ ਕੱਢਦੀ ਸੀ ਨਾ ਤੁਹਾਡੇ ਤੋਂ? ਹਾਂ
ਹਾਂ, ਨਹੀਂ ਮੇਰੇ ਤੋਂ ਨਹੀਂ ਕੱਢਦੀ, ਪਹਿਲਾਂ ਕੱਢਦੀਆਂ ਹੁੰਦੀਆਂ ਤੇ ਨਾ ਹੋਰ ਤੋਂ, ਹੋਰ ਤੋਂ ਘੁੰਡ ਕੱਢਦੇ ਹੁੰਦੇ ਸੀ।
ਹਾਂ। ਨਹੀਂ, ਤੇ ਤੇਰੇ ਤੋਂ ਨਹੀਂ ਸੰਗਦੀ ਹੁੰਦੀ ਪਹਿਲਾਂ?
ਦੋ ਦਾ ਵਿਆਹ ਸੀ।
ਬੁੜੀਆਂ ਨਾ ਆਪਣੇ ਘਰ ਵਾਲੇ ਤੋਂ ਵੀ ਸੰਗ ਜਾਂਦੀਆਂ ਹੁੰਦੀਆਂ ਤੀਆਂ।
ਨਾ, ਨਹੀਂ ਨਹੀਂ, ਇੱਕਣ ਨਹੀਂ ਤੀ।
ਅੱਛਾ, ਬੇਬੇ ਸਿਆਣੀ ਸੀ, ਪੜ੍ਹੀ ਲਿਖੀ।
ਹਾਂ, ਜਦ ਤਾਂ ਫੇਰੇ ਕਰੇ ਤੇ ਦੰਦ ਨੁੰਦ ਵੀ ਨਹੀਂ ਤੇ ਕਰੇ।
ਠੀਕ ਹੈ। ਨਹੀਂ ਉਹ ਅੱਛਾ, ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਆਲੇ ਦੁਆਲੇ ਨਹੀਂ ਸੀ ਤੁਸੀਂ ਲਾਵਾਂ ਲਈਆਂ?
ਹਾਂ, ਨਾ ਉਹਦੇ ਪੰਡਤ ਕਰਾਉਂਦਾ ਹੁੰਦਾ ਸੀ ਬੇਦੀ ਕੱਢ ਕੇ ਉਹਦੇ ਆਲੇ ਦੁਆਲੇ।
ਅੱਛਾ
ਮੈਂ ਹਾਂ, ਜੇ ਤੁਹਾਨੂੰ ਪੁਰਾਣੀ ਗੱਲ ਦੱਸਦਾ, ਮੈਂ ਤਾਂ ਦੇਖ ਲਾ ਤੁਰ ਕੇ ਹੋ ਗਿਆ।
ਅੱਛਾ, ਦੱਸੋ। ਹਾਂ,
ਉਹ ਇਹਨੂੰ ਘਰਦਿਆਂ ਨੂੰ ਬਿਠਾਇਆ ਤਸਲੇ ਤੇ ਘੜੀਸ ਕੇ ਹੀ ਗਾਹਾਂ ਕਰੀ ਜਾਂਦੇ ਨੇ।
ਅੱਛਾ, ਇਹਨਾਂ ਨੂੰ ਇਹਨਾਂ ਨੂੰ ਦਾਬੜੇ 'ਚ ਤਾਸਲੇ 'ਚ ਬਿਠਾਇਆ, ਉਹ 'ਚ ਖਿੱਚੀ ਜਾਂਦੇ ਹਨ ਤੇ ਤੁਸੀਂ ਇਕੱਲੇ ਮੂਹਰੇ, ਇੰਜਣ ਇਕੱਲੇ ਭੱਜੀ ਜਾਂਦਾ ਸੀ।
ਹਾਂ, ਤਸਲੇ 'ਚ ਬਿਠਾ ਕੇ। ਹਾਂ
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਸਾਹਿਬ ਸਿੰਘ ਵਿਰਕ।
ਹਾਂ, ਗੱਲੀ ਭੱਜੀ ਜਾਂਦੇ।
ਇਹ ਮੇਰੇ ਹੱਥ 'ਚ ਵਿਸਾਖੀ ਉੱਨੀ ਸੌ ਉਨਾਸੀ ਦਾ ਇੱਕ ਪੈਂਫਲੇਟ ਹੈ, ਕਹਿ ਲਈਏ ਤਾਂ ਇੱਕ ਸਪੀਕਰਾਂ ਵਾਲਿਆਂ ਨੂੰ ਭੇਜੀ ਹੋਈ ਚਿੱਠੀ ਹੈ, ਜਿਹਦੇ ਵਿੱਚ ਕੰਪਨੀਆਂ ਦੱਸਦੇ ਹਨ ਕਿ ਇਸ ਵਿਸਾਖੀ ਤੇ ਜਾਂ ਇਸ ਸਾਲ ਦੇ ਵਿੱਚ ਸਾਡੇ ਕਿਹੜੇ-ਕਿਹੜੇ ਤਵੇ ਆਉਣਗੇ। ਇਹ ਐਚ ਐਮ ਵੀ ਕੰਪਨੀ ਦਾ ਇਹ ਪੈਂਫਲੇਟ ਹੈ, ਇਹ ਚਿੱਠੀ ਹੈ। ਮੇਰੇ ਨਾਲ ਨੇ ਭੀਮ ਲੁਬਾਣੇ ਵਾਲਾ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਸੀ, ਚਾਹੇ ਪਿੰਡ ਹੋਣ ਜਾਂ ਸ਼ਹਿਰ, ਤਾਂ ਭੀਮ ਲੁਬਾਣਾ ਉਹਨਾਂ ਵਿਆਹਾਂ ਦਾ ਸ਼ਿੰਗਾਰ ਹੁੰਦੇ ਸਨ। ਲੋਕ ਮਾਣ ਮਹਿਸੂਸ ਕਰਦੇ ਹਨ ਕਿ ਉਹਨਾਂ ਦੇ ਵਿਆਹ ਤੇ ਸਪੀਕਰ ਲੈ ਕੇ ਭੀਮ ਲੁਬਾਣੇ ਵਾਲਾ ਆ ਰਿਹਾ ਹੈ। ਵਕਤ ਬੀਤਿਆ, ਕੁਝ ਅਜਿਹਾ ਹੋਇਆ ਪੰਜਾਬ ਦੇ ਵਿੱਚ ਕਿ ਜਿਹੜੇ ਕੋਠਿਆਂ ਤੇ ਸਪੀਕਰ ਲੱਗਣੇ ਬੰਦ ਹੋ ਗਏ। ਅੱਜ ਫੇਰ ਵਕਤ ਬਦਲਿਆ, ਬੇਸ਼ੱਕ ਨਵੀਂ ਦੁਨੀਆ ਹੈ, ਡਿਜੀਟਲ ਜਾਂ ਕਹਿ ਲਈਏ ਕੰਪਿਊਟਰ ਯੁੱਗ ਹੈ, ਤਾਂ ਅੱਜ ਫੇਰ ਇੱਕ ਵਾਰ ਜਿਹੜੇ ਇਹ ਸਪੀਕਰ ਨੇ ਕੋਠਿਆਂ ਤੇ ਵੱਜਣੇ ਸ਼ੁਰੂ ਹੋਏ ਨੇ। ਲੋਕ ਸ਼ੌਕੀਨ ਨੇ। ਚਾਹੇ ਬੇਸ਼ੱਕ ਅੱਜ ਵਕਤ ਬਦਲ ਗਿਆ, ਗੀਤ ਸੰਗੀਤ ਦਾ ਮੁਹਾਂਦਰਾ ਬਦਲ ਗਿਆ, ਪਰ ਗੀਤ ਪੁਰਾਣੇ ਅੱਜ ਦੇ ਨਵੀਂ ਪੀੜ੍ਹੀ ਵੀ ਪਸੰਦ ਕਰਦੀ ਹੈ। ਉਹ ਧਾਰਮਿਕ ਪੁਰਾਣੇ ਗੀਤ ਹੋਣ, ਭੇਟਾ ਹੋਣ, ਜਾਂ ਫਿਰ ਸਮਾਜਿਕ ਸੱਭਿਆਚਾਰਕ ਗੀਤ ਹੋਣ, ਜਾਂ ਫਿਰ ਸਿੱਠਣੀਆਂ, ਮੁਹਾਵਰੇ, ਛੰਦ ਵਗੈਰਾ ਕਿਉਂ ਨਾ ਹੋਣ, ਜਾਂ ਫਿਰ ਵਿਆਹਾਂ 'ਚ ਪਾਈਆਂ ਜਾਂਦੀਆਂ ਔਰਤਾਂ ਦੁਆਰਾ ਬੋਲੀਆਂ ਕਿਉਂ ਨਾ ਹੋਣ। ਇੱਕ ਵਿਆਹ ਕਿਤੇ ਸਮਾਗਮ ਚੱਲ ਰਿਹਾ ਹੈ, ਉੱਥੇ ਕੋਈ ਵੀ ਵਿਅਕਤੀ ਕੋਈ ਵੀ ਵਿਅਕਤੀ ਵਿਸ਼ੇਸ਼ ਕਿਸੇ ਵੀ ਤਰ੍ਹਾਂ ਦਾ ਕੰਮ ਕਾਰ ਕਰ ਰਿਹਾ ਹੈ, ਤਾਂ ਕੋਠੇ ਤੇ ਬੈਠਾ ਭੀਮ ਝਟਪਟ ਉਸ ਨੂੰ ਸਿਆਣ ਲੈਂਦਾ ਸੀ ਕਿ ਇਹ ਵਿਅਕਤੀ ਕੀ ਕੰਮ ਕਰਨ ਜਾ ਰਿਹਾ ਹੈ। ਬਿਲਕੁਲ ਉਸੇ ਤਰ੍ਹਾਂ ਦਾ ਹੀ ਇਸ ਨੇ ਤਵਾ ਕੱਢਣਾ ਤੇ ਇੱਕ ਅੱਖ ਦੇ ਫਰਕੇ ਦੇ ਵਿੱਚ ਮਸ਼ੀਨ ਦੇ ਉੱਪਰ ਤਵਾ ਘੁੰਮਣ ਲੱਗ ਜਾਂਦਾ ਸੀ ਤੇ ਜਿਹੜਾ ਕੰਮਕਾਰ ਕਰਨ ਵਾਲਾ ਹੈ ਉਹ ਵਿਚਾਰਾ ਹੱਸਦਾ ਹੀ ਰਹਿ ਜਾਂਦਾ ਸੀ ਕਿ ਮੈਂ ਜਿਹੜਾ ਕੰਮ ਕਰਨ ਲੱਗਾ ਉਸ ਤਰ੍ਹਾਂ ਦਾ ਹੀ ਗੀਤ ਵੱਜ ਪਿਆ। ਸੋ ਇਸ ਦੇ ਦੌਰਾਨ ਹੀ ਕੁਝ ਅਜਿਹਾ ਵੀ ਹੁੰਦਾ ਸੀ ਕਿ ਵਿਆਹ ਵਾਲੇ ਘਰ ਦੇ ਵਿੱਚ ਹੁੰਦਾ ਸੀ ਕਿ ਕੋਠੇ ਤੇ ਬੈਠੇ ਬੈਠੇ ਭੀਮ ਨੇ ਤਵਾ ਕਿਵੇਂ ਦਾ ਲਾਤਾ ਹੈ, ਕੱਟਾ ਕਿੱਧਰ ਅੜਿੰਗ ਰਿਹਾ, ਸਾਧ ਕਿਹੜੀ ਗਲੀ 'ਚ ਫੇਰੇ ਪਾ ਰਿਹਾ ਹੈ, ਕੋਠੇ ਤੇ ਸਪੀਕਰ ਲੱਗਣਾ ਸੀ ਲਵਾਇਆ ਤਾਂ ਇਹ ਵੰਗਾਂ ਕਿਤੇ ਛਣਕਾਉਂਦਾ ਫਿਰਦਾ, ਕਿਤੇ ਇਹ ਛੈਣੇ ਛਣਕਾਉਂਦਾ ਫਿਰਦਾ, ਕਿਤੇ ਵਾਢੀ ਦੀਆਂ ਗੱਲਾਂ ਕਰਨ ਲੱਗ ਜਾਂਦਾ। ਪਰ ਇਹ ਭੀਮ ਦੀ ਅੱਖ ਹੀ ਜਾਣਦੀ ਹੁੰਦੀ ਸੀ ਜਿਹੜਾ ਉੱਚੇ ਚੁਬਾਰੇ ਤੇ ਜਾਂ ਫਿਰ ਕੱਚੇ ਕੋਠੇ ਦੇ ਉੱਪਰ ਮੰਜਿਆਂ ਤੇ ਸਪੀਕਰ ਜੋੜੀ ਬੈਠਾ ਭਾਂਪ ਲੈਂਦਾ ਸੀ ਕਿ ਇਸ ਘਰ ਦੇ ਆਲੇ ਦੁਆਲੇ ਇਸ ਪਿੰਡ ਦੇ ਵਿੱਚ ਹੋਰ ਕੀ ਹੋ ਰਿਹਾ। ਸਾਡੇ ਨਾਲ ਨੇ ਇਸ ਵਕਤ ਭੀਮ ਲਬਾਣਾ, ਗੱਲਬਾਤ ਕਰਾਂਗੇ। ਭੀਮ ਜੀ, ਸਵਾਗਤ ਹੈ ਜੀ।
ਹਾਂ ਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਹੂੰ।
ਭੀਮ ਜੀ, ਪਹਿਲਾਂ ਇਹ ਦੱਸੋ ਤੁਸੀਂ ਕਦੋਂ ਕੁ ਤਵੇ ਲਾਉਣ ਦਾ ਸ਼ੁਰੂ ਹੋਇਆ? ਤੁਸੀਂ ਪਹਿਲਾਂ ਕਿਸੇ ਦੇ ਨਾਲ ਜਾਂਦੇ ਸੀ ਜਾਂ ਆਪਣੇ ਤੌਰ ਤੇ ਤੁਸੀਂ ਇਹ ਤਵੇ ਚਲਾਉਣੇ ਸ਼ੁਰੂ ਕਰ ਦਿੱਤੇ?
ਉਹ ਜੀ ਇੱਕ ਉਹ ਦੀ ਜੀ ਮੈਂ ਲੱਗਿਆ ਹੈ ਜੀ ਇਹ 'ਚ ਆਪਣਾ ਪੀ ਡਬਲਯੂ 'ਚ, ਮੈਂ ਸੜਕਾਂ 'ਤੇ ਜਦ ਉਹ ਹੁੰਦਾ ਸੀ ਮਹਿਕਮਾ ਬੂਟਿਆਂ ਬਾਟਿਆਂ 'ਤੇ ਮੇਰਾ।
ਜੀ ਹਾਂ, ਠੀਕ ਹੈ। ਯਾਨੀ ਪੀ ਪੀ ਡਬਲਯੂ ਡੀ ਮਹਿਕਮੇ 'ਚ ਤੁਸੀਂ ਬੇਲਦਾਰ ਸੀ, ਬੂਟੇ ਵਗੈਰਾ ਦੀ ਰਾਖੀ।
ਨਹੀਂ ਨਹੀਂ, ਬੇਲਦਾਰ ਨਹੀਂ ਤੇ ਜੀ, ਜ਼ਿਆਦਾਤਰ ਕੱਚਿਆਂ 'ਚ ਊਂ ਲੱਗੇ ਹੋਏ ਤੇ ਦਰੋਗੇ ਕੋਲ ਭਾਰਤੋਂ ਬੀੜ 'ਚ ਸੀ ਤਾਂ।
ਅੱਛਾ, ਠੀਕ ਹੈ, ਤੁਹਾਨੂੰ ਇੱਕ ਟੈਂਪਰੇਰੀ ਰੱਖਿਆ ਹੋਇਆ ਸੀ ਉਹਨਾਂ ਨੇ।
ਹਾਂ ਹਾਂ, ਇੱਕ ਮੇਰੇ ਚਾਚੇ ਦਾ ਮੁੰਡਾ ਸੀ, ਉਹ ਉਰੇ ਲੱਗਿਆ ਹੋਇਆ ਸੀ ਅਤੇ ਉਹ ਮੈਂ ਰਹਿੰਦਾ ਸੀ ਭਾਰਤੋਂ, ਜਵਾਕਾਂ ਜਵੂਕਾਂ ਨੂੰ ਰੱਖਦਾ ਸੀ।
ਹਾਂ ਜੀ।
ਮੇਰਾ ਇੰਨਾ ਕੰਮ ਨਹੀਂ ਸੀ, ਜਾਂ ਬੋਰੀਆਂ ਲਿਆਉਂਦਾ ਹੁੰਦਾ ਸੀ ਮੈਂ ਉਹਨਾਂ ਦੇ ਕੱਖਾਂ ਦੀ, ਇੱਕ ਵੱਢ ਉਹ ਦਿੰਦੇ ਤੇ ਅਤੇ ਭਾਰਤੋਂ ਰਹਿੰਦੇ ਤੇ ਉਹ ਉੱਥੇ ਇੱਕ ਭਾ ਇੱਥੇ ਸਹੌਲੀ ਰਹਿੰਦਾ ਸੀ ਬੰਦਾ ਹੋਰ ਦਰੋਗਾ, ਸਹੌਲੀ ਪਿੰਡ। ਉਹਨਾਂ ਤੋਂ ਇੱਕ ਬੁੜੀ ਡੰਗਰ ਚਾਰਦੀ ਸੀ, ਉਹ ਫੜੀ ਨਹੀਂ ਜਾਂਦੀ ਸੀ।
ਹੂੰ
ਮੈਂ ਸਾਈਕਲ ਬਹੁਤ ਤੇਜ਼ ਚਲਾਉਂਦਾ ਸੀ ਅਤੇ ਉਹ ਉਹਨਾਂ ਤੋਂ ਬੁੜੀ ਫੜੀ ਨਹੀਂ ਗਈ। ਉਹ ਕਹਿੰਦਾ ਵੀ ਮੇਰੇ ਤਾਏ ਦਾ ਮੁੰਡਾ ਵੀ ਆਪਾਂ ਉਹਨੂੰ ਲੈ ਕੇ ਆਉਂਦੇ ਹਾਂ ਵੀ ਉਹ ਫੜ ਲਊਗਾ। ਚਲੋ ਅਸੀਂ ਇਹ ਮੈਨੂੰ ਲਿਆਏ ਭਾਰਸੋਂ ਤੋਂ ਜਾ ਕੇ, ਦਿਹਾੜੀ ਤਾਂ ਮੇਰੀ ਉੱਥੇ ਵੀ ਪਈ। ਉੱਥੋਂ ਆ ਕੇ ਜਦੋਂ ਮੈਨੂੰ ਉਹਨਾਂ ਨੇ ਫਰਕ ਨਾਲ ਦਿਖਾਤੀ ਬੁੜੀ ਵੀ ਉਹ ਡੰਗਰ ਚਾਰਦੀ ਆ। ਮੈਂ ਕਿਹਾ ਵੀ ਚੱਲ ਆ ਜਾਓ, ਹੁਣ ਮੈਂ ਨਹੀਂ ਉਹਨੂੰ ਲਾਹੁਣ ਨਹੀਂ ਦਿੰਦਾ।
ਹੂੰ
ਮੈਂ ਇੱਕ ਲਗਤ ਜਾ ਕੇ ਸਾਈਕਲ ਭਜਾ ਕੇ ਲਾਹੁਣ ਨਹੀਂ ਦਿੱਤੇ ਡੰਗਰ, ਘੇਰ ਲਈ।
ਹੂੰ
ਘੇਰ ਕੇ ਉਹਨਾਂ ਨੇ ਕੀ ਕਰਿਆ, ਉਹ ਹੁਣ ਰੋਜ਼ ਦੇ ਅੱਕੇ ਹੋਏ ਤੋਂ ਉਹਨਾਂ ਤੋਂ ਫੜੀ ਨਹੀਂ ਜਾਂਦੀ ਸੀ।
ਹੂੰ
ਉਹ ਕਹਿੰਦੇ ਵੀ ਅਸੀਂ ਤਾਂ ਫਾਟਕਾਂ 'ਚ ਲਾਉਂਦੇ ਹਾਂ, ਵੀ ਨਹੀਂ ਪੈਸੇ ਦਿਓ।
ਹੂੰ
ਉਹ ਬੁੜੀ ਵਿਚਾਰੀ ਤੰਗ ਤੀ, ਘਰ ਵਾਲਾ ਕੁੱਟਦਾ ਸੀ ਉਹਦੇ, ਉਹਨੇ ਕੁੜਤੀ ਚੱਕ ਕੇ ਸੋਟੀਆਂ ਵੀ ਦਿਖਾਈਆਂ ਲੱਗੀਆਂ ਹੋਈਆਂ।
ਮਤਲਬ ਬਜ਼ੁਰਗ ਮਾਤਾ ਘਰ ਵਾਲੇ ਦਾ ਕੁੱਟ ਤੋਂ ਦੁਖੀ ਸੀ ਤੇ ਉਧਰ ਫਿਰ ਵਿਚਾਰੀ ਜੰਗਲ 'ਚ ਆਪਣੇ ਡੰਗਰ ਲੈ ਕੇ ਆਂਦੀ ਚਾਰਨ ਵਾਸਤੇ, ਤੇ ਦਰੋਗਾ ਕਹਿੰਦਾ ਭੀਮ ਸਿੰਘ ਇਹਨੂੰ ਫੜਨਾ, ਇਹ ਫੜੀ ਨਹੀਂ ਜਾਂਦੀ।
ਹਾਂ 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 ਹਾਂ, ਚਾਰਨ ਵਾਸਤੇ ਜੀ। ਹਾਂ, ਚੱਲ ਜੀ, ਉਹ ਉੱਥੇ ਫਿਰ ਮੈਨੂੰ ਗੱਲੋਂ ਤਾਂ ਤਰਸ ਆਇਆ ਬਹੁਤ ਉੱਥੇ, ਮੈਂ ਕਿਹਾ ਵੀ ਛੱਡ ਦਿਉ।
ਜੀ। ਹੂੰ
ਉਹ ਕਹਿੰਦੇ ਵੀ ਨਹੀਂ, ਉਹ ਹੁਣ ਅੱਕੇ ਹੋਏ ਤੇ ਵਿਚਾਰੇ, ਉਹਨਾਂ ਨੇ ਫਿਰ ਚਾਲੀ ਰੁਪਈਏ ਲੈ ਕੇ ਫਿਰ ਛੱਡੀ ਵਿਚਾਰੀ ਉਹ।
ਜੀ।
ਹਾਂ, ਉੱਥੋਂ ਫਿਰ ਉਹ ਮੇਰੀਆਂ ਦਿਹਾੜੀਆਂ ਪਾਤੀਆਂ ਉਹਨੇ ਦਰੋਗੇ ਨੇ ਉੱਥੇ।
ਹੂੰ
ਮੇਰੀਆਂ ਦਿਹਾੜੀ ਤਾਂ ਮੇਰੀ ਉੱਧਰ ਵੀ ਪੈਂਦੀ ਸੀ, ਭਾਰਤੋਂ ਵੀ ਪੈਂਦੀ ਸੀ।
ਹੂੰ
ਉਹ ਦੋ ਦਿਹਾੜੀਆਂ ਪਾਈਆਂ ਹੋਈਆਂ, ਖਨੀ ਤਿੰਨ ਚਾਰ ਕੁ ਦਿਹਾੜੀਆਂ ਤੀਆਂ। ਉਹ ਪੈਸੇ ਲੈਣ ਮੈਨੂੰ ਮੇਰੇ ਚਾਚੇ ਦਾ ਮੁੰਡਾ ਕਹਿੰਦਾ ਵੀ ਪੈਸੇ ਲਈ ਜਾ ਕੇ।
ਹੂੰ।
ਉੱਧਰ ਅਸੀਂ ਸੌਲੀ ਨੂੰ ਪੈਸੇ ਲੈਣ ਜਾਣਾ ਤੇ ਉੱਧਰ ਉਹ ਇੱਕ ਰੇਡੀਓ ਵਾਲਾ ਸੀ ਮੁੰਡਾ ਨਾਜਰ ਸਾਡੇ ਪਿੰਡ ਦਾ, ਉਹਨੇ ਲਿਆ ਹੀ ਸੀ ਅਜੇ, ਚਲਾਉਣ ਲੱਗਿਆ ਨਹੀਂ ਸੀ ਉਹ, ਉਹ ਲੈ ਕੇ ਜਾਣੀ ਪਹਿਲੀ ਗੇਲੇ ਅਸੀਂ ਜਾ ਰਹੇ ਤੇ ਸੌਲੀ ਮੰਗਣੇ ਤੇ।
ਹੂੰ। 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 ਹੂੰ।
ਉਹ ਉਹ ਕਹਿੰਦਾ ਕਿੱਥੇ ਜਾਣਾ? ਮੈਂ ਕਿਹਾ ਮੈਂ ਸੌਲੀ ਜਾਣਾ। ਉਹ ਕਹਿੰਦਾ ਮੈਂ ਵੀ ਸੌਲੀ ਜਾਣਾ, ਵੀ ਚੱਲਦੇ ਹਾਂ।
ਹੂੰ।
ਚੱਲ ਇਕੱਠੇ ਹੀ ਅਸੀਂ ਵਗ ਗਏ। ਗਾਹਾਂ ਜਾ ਕੇ ਉੱਥੇ ਇੱਕ ਬੁੜੀ ਜਿਹੜੀ ਉਹ ਮੁੰਡਿਆਂ ਦੀ ਮਾਂ ਸੀ, ਅੱਗੇ ਤਾਂ ਇਹੋ ਜਿਹੇ ਕੰਮ ਹੁੰਦੇ ਤੇ ਮੁੰਡੇ ਕੁੱਟਦੇ ਤੇ ਬਾਹਰ ਮੰਗਣਾ ਸੀ ਉਹਨਾਂ ਦੇ, ਉਹ ਰੋਟੀ ਲਈ ਆਵੇ ਅਤੇ ਉਹ ਦੇਖ ਲਾ ਉਹਨੂੰ ਪਤਾ ਸੀ ਵੀ ਸਾਡੇ ਹੀ ਜਾਣਾ ਰੇਡੀਓ ਲੈ ਕੇ।
ਹੂੰ।
ਉਹ ਕਹਿੰਦੀ ਦੇਖ ਲਾ ਭਾਈ ਕਿਹਦੇ ਜਾਣਾ? ਉਹ ਕਹਿੰਦਾ ਭਾਈ ਦਲੀਪੋ ਕੋਲ ਜਾਣਾ, ਦਲੀਪੋ ਤੂੰ ਦਾ ਨਾਂ, ਘਰ ਵਾਲਾ ਤਾਂ ਮਰ ਗਿਆ, ਮਰਿਆ ਹੋਇਆ ਸੀ ਉਹਦੇ।
ਜੀ। ਹੂੰ।
ਚੱਲ ਜੀ, ਕਹਿੰਦੀ ਮੈਂ ਮੁੰਡੇ ਮੁੰਡਿਆਂ ਦੀ ਰੋਟੀ ਦੇ ਕੇ ਆਉਣੀ ਆ, ਵੀ ਤੁਸੀਂ ਦੇਖ ਲਾ ਚਲੋ ਲਾਓ। ਉੱਥੇ ਜਾ ਕੇ ਮੈਂ ਲਾਉਣ ਲੱਗ ਗਿਆ।
ਹੂੰ।
ਉੱਥੇ ਬਸ ਉਹਨੇ ਨਹੀਂ ਲਾਇਆ, ਮੈਂ ਹੀ ਚਲਾਇਆ।
ਹੂੰ।
ਉਹ ਚਲਾਉਣ ਕਰਕੇ ਬਸ ਗਾਹਾਂ ਉਹ ਹੋ ਗਿਆ। ਉਹ ਮੈਨੂੰ ਮੈਨੂੰ ਰਿਕਾਰਡਾਂ ਦੀ ਪਛਾਣ ਤੀ ਦੂਏ ਲੋਟ ਕੁਦਰਤ ਹੀ।
ਵੀ ਤੁਸੀਂ ਸ਼ੁਰੂ ਹੋ ਗਏ। ਹੂੰ। ਹੂੰ।
ਉਹ ਦੂਏ ਬੰਦਾ ਤੇ ਫਿਰ ਕੱਦੂਪੁਰੀ ਉਹ ਸਰਜੀਤ ਕਹਿੰਦਾ ਵੀ ਇਹਨੂੰ ਰਿਕਾਰਡਾਂ ਦੀ ਕਿਵੇਂ ਪਛਾਣਾ, ਵੀ ਰਾਤ ਨੂੰ ਵੀ ਰਿਕਾਰਡ ਕੱਢ ਦਿੰਦਾ ਇਹ, ਵੀ ਮੇਰੇ ਨਾਲ ਭੇਜ।
ਹੂੰ।
ਫਿਰ ਮੈਂ ਉਹਦੇ ਨਾਲ ਚਲਾਇਆ, ਫਿਰ ਉਹ ਤੋਂ ਮੈਂ ਰੇਡੂਆ ਲਿਆ ਆਪ, ਫਿਰ ਆਪਦਾ ਚਲਾਇਆ।
ਹੂੰ। ਜੀ।
ਫਿਰ ਉਹ ਤੋਂ ਬਾਅਦ ਮੈਂ ਫਿਰ ਵੇਚਤਾ, ਵੇਚ ਕੇ ਸਾਢੇ ਸੱਤ ਸਾਲ ਸੀਲ ਕਰਿਆ।
ਜੀ। ਹੂੰ।
ਉਸ ਤੋਂ ਬਾਅਦ ਫਿਰ ਲੰਬੜਦਾਰ ਦਾ ਚਲਾਉਣ ਲੱਗਿਆ ਮੈਂ ਰੇਡੂਆ।
ਠੀਕ ਹੈ।
ਹਾਂ, ਲੰਬੜਦਾਰ ਤੋਂ ਫਿਰ ਮੈਂ ਅੱਡ ਕਰਿਆ।
ਠੀਕ ਹੈ।
ਹਾਂਜੀ
ਮਤਲਬ ਪਹਿਲਾਂ ਤੁਸੀਂ ਰੇਡੀਓ ਚਲਾਉਣ ਲੱਗ ਗਏ, ਫਿਰ ਤੁਸੀਂ ਵੇਚਤਾ, ਡੰਗਰਾਂ ਵਗੈਰਾ ਦਾ ਜਿੱਧਰ ਦਿਹਾੜੀ ਵਗੈਰਾ ਕਰਨ ਲੱਗ ਗਏ, ਫਿਰ ਫਿਰ ਦੁਬਾਰੇ ਤੁਸੀਂ ਸਪੀਕਰ ਲੈ ਲਿਆ ਤੇ ਲੰਬੜਦਾਰਾਂ ਦੇ।
ਹਾਂ ਹਾਂ ਹਾਂ, ਨਾ ਲਿਆ ਨਹੀਂ, ਫਿਰ ਲੰਬੜਦਾਰ ਦਾ ਚਲਾਉਣ ਲੱਗ ਗਿਆ।
ਜੀ।
ਉਦੋਂ ਗੱਲੋਂ ਫਿਰ ਮੈਂ ਆਪਦਾ ਲੈ ਲਿਆ ਸੀ ਲੰਬੜਦਾਰ ਤੋਂ ਬਾਅਦ।
ਜੀ। ਹੂੰ।
ਹਾਂ, ਹੁਣ ਫਿਰ
ਤੇ ਤੁਹਾਡੀ ਉਮਰ ਕਿੰਨੀ ਹੈ ਹੁਣ ਜੇ ਆਪਾਂ ਅੰਦਾਜ਼ਾ?
ਉਮਰ ਤਾਂ ਮੇਰਾ ਸੰਤਾਲੀ ਦਾ ਜਨਮ ਹੈ ਜੀ, ਹੱਲੇ ਵਾਲੇ ਸਾਲ ਦਾ।
ਠੀਕ ਹੈ, ਮਤਲਬ ਤੁਸੀਂ ਲਗਭਗ ਤਿੰਨ ਘੱਟ ਅੱਸੀ ਜਾਂ ਅੱਸੀ ਦੇ ਨੇੜੇ ਤੇੜੇ ਅੱਸੀ ਸਾਲ ਦੇ ਲੱਗਦੇ ਪੂਰੇ ਘੈਂਟ ਹੋ।
ਹਾਂ
ਮੈਂ ਤੁਹਾਡੇ ਨੇੜੇ ਬੁੱਢਾ ਲੱਗੀ ਜਾਂਦਾ ਵਾਂ।
ਹਾਂ ਜੀ, ਐਂ ਤਾਂ ਹੁਣ ਦੇਖਣ ਨੂੰ ਕਹਿੰਦੇ, ਹੁਣ ਮੈਂ ਹੱਸਣ ਲੱਗ ਜਾਂਦਾ ਵੀ ਤਿੰਨ ਤਿੰਨ ਪੀੜ੍ਹੀਆਂ ਤਾਂ ਮੈਂ ਵਿਆਹ ਤੀਆਂ, ਵੀ ਅਜੇ ਸ਼ਾਇਦ ਚੌਥੀ ਪੀੜ੍ਹੀ ਵੀ ਕਿਤੇ ਕੋਈ ਵਿਆਹ ਦੀ ਏ।
ਹਾਂ।
ਹਾਂ ਹਾਂ ਜੀ ਹਾਂ ਜੀ।
ਅੱਛਾ, ਨਹੀਂ ਭਾਗਾਂ ਵਾਲੇ ਹੋ ਜਿਨ੍ਹਾਂ ਦੇ ਖੁਸ਼ੀਆਂ ਤੇ ਤੁਸੀਂ ਜਾਂਦੇ ਹੋ। ਤੇ ਜਦੋਂ ਤੁਹਾਡਾ ਬਾਪੂ ਜੀ ਵਿਆਹ ਹੋਇਆ ਤੇ ਬੇਬੇ ਨੂੰ ਤੁਸੀਂ ਕਿਤੇ ਤੇ ਉੱਤੇ ਜੱਕੇ ਜੇ ਤੇ ਲੈ ਕੇ ਆਏ ਸੋ, ਗੱਡੇ ਤੇ ਜਾਂ ਕਿਵੇਂ?
ਹੂੰ
ਬੇਬੇ ਕਿਵੇਂ ਸੀ ਤੁਹਾਡੇ ਨਾਲ?
ਨਾ, ਜਦ ਕਾਰ ਹੁੰਦੀ, ਕਾਰ ਕਰਦੇ ਹੁੰਦੇ ਤੇ ਦੂਈ ਕਿਤੇ ਟਰਾਲੀਆਂ ਗਈਆਂ ਤੇ ਜਦ ਕਿਹੜਾ ਇੰਨਾ ਹੁੰਦੀ।
ਅੱਛਾ। ਹਾਂ।
ਹਾਂ, ਜਦ ਤਾਂ ਕਾਰ ਇੱਕ ਕਾਰ ਕਰੀ ਹੋਈ ਦੀ ਹੁੰਦੀ ਸੀ।
ਕਾਰ ਕਰੀ। ਕਾਰ ਕਿੱਥੋਂ ਬੁੱਕ ਕਰੀ ਸੀ?
ਕਾਰ ਤਾਂ ਇੱਥੋਂ ਨਾਭੇ ਦੀ ਕਰੀ ਤੀ ਬੁੱਕ।
ਨਾਭੇ ਤੋਂ ਕਰੀ ਸੀ।
ਹਾਂ,
ਠੀਕ ਹੈ। ਕਿ ਤੁਹਾਡੀ ਬਰਾਤ ਕਿੱਥੇ ਗਈ ਸੀ?
ਬਰਾਤ ਇੱਥੇ ਆਹ ਸਲਾਣੀ ਆ ਮਲੋਹ ਕੋਲੇ।
ਅੱਛਾ।
ਪਹਿਲਾਂ ਮੈਂ ਉੱਥੇ ਰੇਡੀਓ ਵੀ ਲਾ ਕੇ ਆਇਆ ਸੀ ਜ਼ਿਮੀਂਦਾਰਾਂ ਦੇ।
ਅੱਛਾ, ਜਿਹੜੇ ਪਿੰਡ ਪਹਿਲਾਂ ਰੇਡੀਓ ਲਾ ਗਏ ਜ਼ਿਮੀਂਦਾਰਾਂ ਦੇ, ਉੱਥੇ ਹੀ ਮੁੜ ਕੇ ਬੇਬੇ ਨੂੰ ਵਿਆਹੁਣ ਵਾਗੇ।
ਹਾਂ ਹਾਂ, ਉੱਥੇ ਮੰਗਣਾ ਤਾਂ ਬਾਅਦ 'ਚ ਹੋਇਆ, ਜਾਂ ਕਿਹੜਾ ਪਤਾ ਸੀ ਉਹ ਕੁੜੀਆਂ ਜਦ ਤਾਂ ਹਾਸੇ ਮਖੌਲ ਮੇਰਾ ਰਿਕਾਰਡਾਂ ਦਾ ਜ਼ਿਆਦਾ ਸੀ ਨਾ ਪ੍ਰੈਕਟੀਕਲ ਲਾਉਣ ਦਾ।
ਹਾਂ। ਹਾਂ, ਸਾਲੀਆਂ ਨਹੀਂ ਹਣ ਕਹਿੰਦੀਆਂ ਵੀ ਤੂੰ ਵਾਜਾ ਲਾਉਣ ਵਾਲਾ ਕਿੱਧਰ ਆ ਗਿਆ?
ਕਿਹੜੀਆਂ ਉੱਥੇ ਨਾ, ਉਹ ਤਾਂ ਉਹਨਾਂ ਦੀਆਂ ਜ਼ਿਮੀਂਦਾਰਾਂ ਦੇ ਸਾਲੀਆਂ ਦਾ ਤੇ ਸਾਡੇ ਪਿੰਡੋਂ ਮੁੰਡਾ ਗਿਆ ਹੋਇਆ ਸੀ, ਵਿਆਹ ਹੋਇਆ ਸੀ, ਜਦ ਤਾਂ ਨਾਲ ਇੱਕ ਊਂ ਬੰਦਾ ਗਿਆ ਹੋਇਆ ਸੀ ਸਾਡੇ ਲੰਬੜਦਾਰਾਂ ਦਾ ਮੁੰਡਾ।
ਤੁਹਾਡੀਆਂ ਸਾਲੀਆਂ? ਹਾਂ। ਹਾਂ। ਨਹੀਂ, ਮੈਂ ਕਹਿ ਰਿਹਾ ਵਾਂ ਵੀ ਜਦੋਂ ਤੁਸੀਂ ਜਿਹੜੇ ਘਰਾਂ 'ਚ ਵਿਆਹੁਣ ਗਏ, ਉੱਥੇ ਤੁਹਾਡੀਆਂ ਸਾਲੀਆਂ ਨਹੀਂ ਹਨ ਕਹਿੰਦੀਆਂ ਵੀ ਭਾਈ ਤੂੰ ਇਹ ਪ੍ਰਾਹੁਣਾ ਕਿੱਧਰ ਆ ਗਿਆ ਸਪੀਕਰਾਂ ਵਾਲਾ?
ਹੂੰ ਉੱਥੇ ਕਾਹਨੂੰ ਉਹ ਦੀ ਜੀ ਜਦ ਨਹੀਂ ਦੀ, ਜਦ ਤੋਂ ਬਾਅਦ ਤਾਂ ਫਿਰ ਛੱਡਤਾ ਨਾ ਉਦੋਂ ਚਲਾ ਕੇ।
ਹਾਂ
ਉਹ ਮੈਂ ਜਦ ਰੇਡੀਓ ਲੈ ਕੇ ਗਿਆ, ਉਹਨਾਂ ਨੇ ਮੇਰਾ ਮੰਗਣਾ ਕਰਿਆ।
ਹਾਂ ਹਾਂ
ਮਹਾਂ ਤੁਸੀਂ ਮੰਗਣਾ ਕਰਨ ਲੱਗ ਗਿਆ ਚੌੜ 'ਚ।
ਹਾਂ
ਚੱਲ ਮੈਂ ਕਿਹਾ ਮਹਾਂ ਵੀ ਫਿਰ ਤਾਂ ਮੈਂ ਛਾਂਟ ਕੇ ਲੈ ਕੇ ਜਾਊਂ ਤੁਹਾਡੇ ਪਿੰਡ 'ਚੋਂ।
ਹਾਂ।
ਮਹਾਂ ਆਹ ਲੋਟ ਉਹ ਹੁੰਦਾ ਸੀ, ਟੀਚਰ ਮਖੌਲ ਵੱਧ ਹੁੰਦਾ ਸੀ।
ਅੱਛਾ, ਠੀਕ ਹੈ। ਫੜਿਆ ਨਹੀਂ ਕਿਸੇ ਨੇ ਫਿਰ ਉੱਥੇ?
ਹਾਂ, ਕਿਹਨੇ
ਢਾਇਆ ਨਹੀਂ ਕਿਸੇ ਨੇ ਵੀ ਉਹ ਕਹਿੰਦੇ ਵੀ ਛਾਂਟ ਕੇ ਲਿਆਉਣ ਨੂੰ ਫਿਰਦਾ ਸਪੀਕਰ ਵਾਲਾ?
ਉਹ ਤਾਂ ਉਹ ਤਾਂ ਜ਼ਿਆਦਾ ਟੀਚਰ ਮਖੌਲ ਹੁੰਦਾ ਸੀ। ਮੈਂ ਰਿਕਾਰਡ ਲਾਉਂਦਾ ਸੀ ਜੀ ਉਹਨਾਂ ਨੂੰ, ਮੈਂ ਕੀ ਕੋਈ ਕੰਮ ਕਰਨ ਦਿੰਦਾ ਸੀ, ਕੰਮ ਨਹੀਂ ਨਾ ਕਰਨ ਦਿੰਦਾ ਸੀ।
ਹਾਂ ਹਾਂ। ਮਤਲਬ ਉਦੋਂ ਲੋਕ ਭਲੇ ਸਨ ਹਨਾ, ਬਰਦਾਸ਼ਤ ਕਰ ਲੈਂਦੇ ਹਨ, ਕੋਈ ਹਾਸਾ ਠੱਠਾ ਕਰਦੇ ਉਹ ਸੁਣਦੇ ਹਨ।
ਹਾਂ ਹਾਂ ਹਾਂ। ਫਿਰ ਫਿਰ ਦੂਏ ਗੁਆਂਢੀ ਰੋਟੀ ਵੀ ਕਰਦੇ ਹੁੰਦੇ ਤੇ ਉਹਨਾਂ ਨੇ ਰੋਟੀ ਕਰੀ, ਇੱਧਰ ਦਿਖਾਵਾ ਜਾਂ ਦੇਖਦੇ ਤੇ ਉਹ ਕਹਿੰਦੇ ਵੀ ਰੋਟੀ ਖਾਇਆ।
ਅੱਛਾ। ਹਾਂ ਹਾਂ।
ਮੁੰਡਾ ਮੈਨੂੰ ਕਹਿੰਦਾ, ਮਹਾਂ ਵੀ ਮੈਂ ਨਹੀਂ ਜਾਂਦਾ, ਮਹਾਂ ਮੈਨੂੰ ਤੰਗ ਕਰਦੀਆਂ ਨੇ ਇਹ।
ਠੀਕ ਹੈ।
ਉਹ ਕਹਿੰਦਾ ਇਹ ਤਾਂ ਆਹ ਦੇਖਦੀਆਂ ਨੇ ਦਿਖਾਵਾ, ਕਹਿੰਦਾ ਤੂੰ ਜਾ ਕੇ ਕਹਿੰਦੇ ਕਿ ਰੋਟੀ ਖਾਇਆ ਮਲਕ ਦੇ ਕੇ ਗੁਆਂਢੀਆਂ ਕਿੰਨੀਆਂ ਲਵੇ ਘਰ ਦੀ।
ਠੀਕ ਹੈ। ਹਾਂ
ਰੋਟੀ ਖਾਣ ਗਏ, ਉੱਥੇ ਪਹਿਲਾਂ ਹੀ ਆਹ ਰੱਖਿਆ ਹੋਇਆ ਸੀ ਆਟੇ ਦਾ ਉਹ ਕਰਕੇ ਵੀ ਆਹ ਜਿਵੇਂ ਆਪਣਾ ਰਸਗੁੱਲੇ ਹੁੰਦੇ ਨੇ, ਹਾਂ ਵੀ ਇਹ ਬਰਫੀ ਉਹਦੇ ਵਿੱਚ ਉਹ ਕਰਕੇ ਰੱਖਿਆ ਹੋਇਆ, ਵਿੱਚ ਇੱਕ ਦਾਲ ਉਹ 'ਚ ਨੂਣ ਹੀ ਨੂਣ ਪਾਇਆ ਪਿਆ, ਇੱਕ 'ਚ ਮਿਰਚਾਂ ਹੀ ਮਿਰਚਾਂ ਪਾਈਆਂ ਪਈਆਂ, ਜਾਣ ਕੇ ਚੌੜ ਕਰਦੇ ਦੀਆਂ।
ਹਾਂ ਹਾਂ। ਹੂੰ ਹੂੰ। ਹਾਂ ਹਾਂ। ਅੱਛਾ, ਤੁਹਾਨੂੰ ਬੁੜੀਆਂ ਨੇ ਫਿਰ ਉਹ ਪਲੰਗ ਤੇ ਬਿਠਾ ਕੇ ਉਹ ਮੰਜੇ ਦੇ ਵਿੱਚ ਚਾਦਰ ਚੂਦਰ ਉੱਪਰ ਬੰਨ ਦਿੰਦੀਆਂ ਨੇ, ਵਿੱਚ ਵਾਣ ਨਹੀਂ ਸੀ ਹੁੰਦਾ। ਤੁਹਾਨੂੰ ਥੱਲੇ ਸਿੱਟਿਆ ਨਹੀਂ ਫਿਰ ਕਿਸੇ ਨੇ?
ਨਾ ਜੀ, ਉਹ ਅਸੀਂ ਨਹੀਂ ਸਿੱਟਿਆ ਕਿਸੇ ਨੇ।
ਤਾਂ ਕਿ ਤੁਸੀਂ ਕਿਵੇਂ ਬਚ ਗਏ? ਉਦੋਂ ਤਾਂ ਰਿਵਾਜ ਸੀ ਪੂਰਾ।
ਉਹਦੇ ਰਿਵਾਜ ਤਾਂ ਸੀ, ਜਦ ਤਾਂ ਫਿਰ ਤੀਆਂ ਵੀ ਦੇਖਣ ਜਾਂਦੇ ਹੁੰਦੇ ਤੇ ਨਾ, ਉਹ ਰਿਵਾਜ ਤਾਂ ਸੀ ਉਹਦੇ ਤੇ ਫਿਰ ਦੇਖ ਲੈਂਦੇ ਤੇ ਸਾਨੂੰ ਪਹਿਲਾਂ ਗੌਰ ਤੀ ਵੀ ਉਹਨਾਂ ਤੇ ਹਰੇਕ ਬੰਦੇ ਨੂੰ ਗੌਰ ਨਹੀਂ ਹੁੰਦੀ ਤੇ ਜਾ ਕੇ ਬਹਿ ਜਾਂਦਾ ਸੀ, ਉਹ ਜਦੋਂ ਗਿਰ ਜਾਂਦਾ ਸੀ, ਫਿਰ ਉਹ ਹੱਸਣ ਦਾ ਹੁੰਦਾ ਸੀ ਮਾਹੌਲ।
ਹਾਂ ਹਾਂ। ਹੂੰ। ਨਾ। ਹਾਂ ਹਾਂ। ਮਤਲਬ ਤੁਸੀਂ ਸਕੀਮੀ ਸੀ ਅਸਲ 'ਚ ਹਨਾ, ਦੂਰ ਦੂਰ ਰਹਿੰਦਾ ਸੀ, ਬਚ ਕੇ ਰਹਿੰਦਾ ਸੀ।
ਹਾਂ ਹਾਂ ਹਾਂ, ਬਚ ਕੇ ਰਹਿੰਦੇ ਤੇ।
ਠੀਕ। ਅੱਛਾ, ਜਦੋਂ ਬੇਬੇ ਆਈ ਇੱਥੇ ਘਰੇ, ਤੁਸੀਂ ਵਿਆਹ ਕੇ ਲਿਆਏ ਹੋ, ਤੇਰੇ ਤੋਂ ਕਿੰਨਾ ਕੁ ਚਿਰ ਸੰਗਦੀ ਰਹੀ ਸੀ?
ਹੂੰ ਹੂੰ
ਸੱਚ ਦੱਸਿਓ।
ਜਦ ਤੱਕ ਥੋੜ੍ਹਾ ਚਿਰ ਸੰਗਤ ਤਾਂ ਹੁੰਦੇ ਨਹੀਂ, ਪਹਿਲਾਂ ਪਹਿਲਾਂ ਤਾਂ ਜਾਣੀ ਘੁੰਡ ਕੱਢ ਕੱਢਣਾ ਦੂਏ ਲੋਟ ਜਦ ਉਹ ਹੁੰਦਾ ਸੀ।
ਹਾਂ ਹਾਂ। ਬੇਬੇ ਘੁੰਡ ਕੱਢਦੀ ਸੀ ਨਾ ਤੁਹਾਡੇ ਤੋਂ? ਹਾਂ
ਹਾਂ, ਨਹੀਂ ਮੇਰੇ ਤੋਂ ਨਹੀਂ ਕੱਢਦੀ, ਪਹਿਲਾਂ ਕੱਢਦੀਆਂ ਹੁੰਦੀਆਂ ਤੇ ਨਾ ਹੋਰ ਤੋਂ, ਹੋਰ ਤੋਂ ਘੁੰਡ ਕੱਢਦੀਆਂ ਹੁੰਦੀਆਂ ਸੀ।
ਹਾਂ। ਨਹੀਂ, ਤੇ ਤੇਰੇ ਤੋਂ ਨਹੀਂ ਸੰਗਦੀ ਹੁੰਦੀ ਪਹਿਲਾਂ?
ਦੋ ਦਾ ਵਿਆਹ ਸੀ।
ਬੁੜੀਆਂ ਨਾ ਆਪਣੇ ਘਰ ਵਾਲੇ ਤੋਂ ਵੀ ਸੰਗ ਜਾਂਦੀਆਂ ਹੁੰਦੀਆਂ ਤੀਆਂ।
ਨਾ ਨਹੀਂ ਨਹੀਂ, ਇੱਕਣ ਨਹੀਂ ਸੀ।
ਅੱਛਾ, ਬੇਬੇ ਸਿਆਣੀ ਸੀ, ਪੜ੍ਹੀ ਲਿਖੀ।
ਹਾਂ, ਜਦ ਤਾਂ ਫੇਰੇ ਕਰੇ ਤੇ ਦੰਦ ਨੁੰਦ ਵੀ ਨਹੀਂ ਤੇ ਕਰੇ।
ਠੀਕ ਹੈ। ਨਹੀਂ ਉਹ ਅੱਛਾ, ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਆਲੇ ਦੁਆਲੇ ਨਹੀਂ ਸੀ ਤੁਸੀਂ ਲਾਵਾਂ ਲਈਆਂ?
ਹਾਂ, ਨਾ ਉਹਦੇ ਪੰਡਤ ਕਰਾਉਂਦਾ ਹੁੰਦਾ ਸੀ ਬੇਦੀ ਕੱਢ ਕੇ ਉਹਦੇ ਆਲੇ ਦੁਆਲੇ।
ਅੱਛਾ
ਮੈਂ ਹਾਂ ਜੇ ਤੁਹਾਨੂੰ ਪੁਰਾਣੀ ਗੱਲ ਦੱਸਦਾ, ਮੈਂ ਤਾਂ ਦੇਖ ਲਾ ਤੁਰ ਕੇ ਹੋ ਗਿਆ।
ਅੱਛਾ, ਦੱਸੋ। ਹਾਂ।
ਉਹ ਇਹਨੂੰ ਘਰਦਿਆਂ ਨੂੰ ਬਿਠਾਇਆ ਤਸਲੇ ਤੇ ਘੜੀਸ ਕੇ ਹੀ ਗਾਹਾਂ ਕਰੀ ਜਾਂਦੇ ਨੇ।
ਅੱਛਾ, ਇਹਨਾਂ ਨੂੰ ਇਹਨਾਂ ਨੂੰ ਦਾਬੜੇ 'ਚ ਤਾਸਲੇ 'ਚ ਬਿਠਾਇਆ, ਉਹ 'ਚ ਖਿੱਚੀ ਜਾਂਦੇ ਹਨ ਤੇ ਤੁਸੀਂ ਇਕੱਲੇ ਮੂਹਰੇ, ਇੰਜਣ ਇਕੱਲੇ ਭੱਜੀ ਜਾਂਦਾ ਇਹ।
ਹਾਂ, ਤਸਲੇ 'ਚ ਬਿਠਾ ਕੇ। ਹਾਂ ਹਾਂ, ਗੱਲੀ ਭੱਜੀ ਜਾਂਦੇ ਸੀ।
ਫਿਰ ਇਹ ਤਾਂ ਬੜਾ ਔਖਾ ਹੁੰਦਾ ਹੋਊਗਾ ਖਿੱਚਣ ਵਾਲਿਆਂ ਨੂੰ।
ਹਾਂ, ਫਿਰ ਫਿਰ ਇੱਕਣੇ ਕਰਦੇ ਹੁੰਦੇ ਸੀ ਜਦ ਜਿਹੜੇ ਦੂਆ ਵੀ ਉਹ ਕਰਦੇ ਹੁੰਦੇ ਤੇ ਇੱਕ ਬੰਦਾ ਉਰੇ ਖੜਾ, ਕੋਈ ਮਾਮੇ ਦਾ ਮੁੰਡਾ, ਚਾਚੇ ਦਾ ਮਾਮੇ ਜਿਹੜੇ ਭਾਈ ਉਹ ਖੜੇ ਹੁੰਦੇ ਤੇ ਆਲੇ ਦੁਆਲੇ, ਉਹ ਫੜ ਕੇ ਐਂ ਗਾਹਾਂ ਕਰ ਦਿੰਦੇ ਤੇ ਬੰਦਾ ਮੂਹਰੇ ਇਕੱਲਾ ਹੀ ਤੁਰਿਆ ਰਹਿੰਦਾ ਸੀ।
ਹੂੰ ਹੂੰ ਹੂੰ। ਹੂੰ ਜੀ।
ਹਾਂ।
ਤੇ ਆਪਾਂ ਚਲੋ ਬਹੁਤ ਧੰਨਵਾਦ ਤੁਹਾਡਾ, ਤੁਸੀਂ ਹਲਕਾ ਫੁਲਕਾ ਹਾਸਾ ਮਜ਼ਾਕ ਜਿਹੜੇ ਸਾਡੇ ਦਰਸ਼ਕ ਨੇ ਉਹ ਜ਼ਰੂਰ ਇਸ ਤੋਂ ਵੀ ਸਿੱਖਣਗੇ।
ਹੂੰ
ਜਿਸ ਤਰ੍ਹਾਂ ਬੇਦੀ ਤੇ ਇਹਨਾਂ ਦਾ ਜਿਹੜਾ ਵਿਆਹ ਹੋਇਆ, ਲਾਵਾਂ ਹੋਈਆਂ ਨੇ ਤੇ ਇਹ ਖੜੇ ਤੁਰ ਕੇ ਮਤਲਬ ਆਲੇ ਦੁਆਲੇ ਪਰਿਕਰਮਾ ਕਰ ਰਹੇ ਸਨ, ਤੇ ਮਾਤਾ ਸਾਡੇ ਜਿਹੜੇ ਨੇ ਇਹਨਾਂ ਦੇ ਧਰਮ ਸੁਪਤਨੀ ਬੇਬੇ ਜੀ ਉਹਨਾਂ ਨੂੰ ਤਾਂਸਲੇ 'ਚ ਦਾਬੜੇ 'ਚ ਬਿਠਾ ਕੇ ਵਿੱਚ ਉਹਦੇ ਨਾਲ ਖਿੱਚ ਰਹੇ ਹਨ ਭਰਾ ਜਿਹੜੇ ਨੇ ਆਲੇ ਦੁਆਲੇ।
ਹੂੰ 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 ਹੂੰ
ਸੋ ਇਹ ਹਾਸੇ ਮਜ਼ਾਕ ਦੇ ਵਿੱਚ ਵੀ ਨਵੀਂ ਪੀੜ੍ਹੀ ਜਿਹੜੀ ਉਹਨਾਂ ਨੂੰ ਸਿੱਖਣ ਨੂੰ ਜ਼ਰੂਰ ਮਿਲੂਗਾ ਕਿ ਪੁਰਾਣਾ ਵਕਤ ਕਿਸ ਤਰ੍ਹਾਂ ਦਾ ਸੀ।
ਹੂੰ
ਜਿਵੇਂ ਇਹਨਾਂ ਨੇ ਹਾਸੇ ਮਜ਼ਾਕ ਵੀ ਕਰਨੇ, ਜ਼ਿਮੀਂਦਾਰ ਇਹਨਾਂ ਦਾ ਸਪੀਕਰ ਲੈ ਕੇ ਗਏ ਪਿੰਡ ਦੇ ਵਿੱਚ, ਬਾਅਦ ਚ ਉਸੇ ਪਿੰਡ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਵਿਆਹ ਹੋਇਆ। ਤਾਂ ਇਸ ਤਰ੍ਹਾਂ ਦੀ ਜਿਹੜੀ ਉਹ ਸੱਭਿਆਚਾਰ ਸੀ, ਉਹ ਦੁਨੀਆ ਸੀ, ਸੱਚਮੁੱਚ ਸਵਰਗ ਸੀ। ਹੋ ਸਕਦਾ ਆਉਣ ਵਾਲੇ ਸਾਡੇ ਜਿਹੜੀਆਂ ਪੀੜ੍ਹੀਆਂ ਨੇ, ਮੌਜੂਦਾ ਸਮੇਂ ਦੇ ਲੋਕ ਨੇ, ਉਹ ਵੀ ਸਮਝਣ ਇਸ ਗੱਲ ਨੂੰ।
ਹੂੰ।
ਪੰਜਾਬ ਜਿਹੜਾ ਰੰਗਲਾ ਹੱਸਦਾ ਖੇਡਦਾ ਪੰਜਾਬ ਹੋਵੇ, ਸਾਰੇ ਬੜੇ ਭਾਈਚਾਰੇ ਪਿਆਰ ਨਾਲ ਰਹਿਣ।